ਸੁਲਤਾਨਪੁਰ ਲੋਧੀ ਵਿੱਚ ਸ਼ਹੀਦ Home Guard ਜਵਾਨ ਜਸਪਾਲ ਸਿੰਘ ਦੇ ਪਰਿਵਾਰ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਮੁਲਾਕਾਤ ਕੀਤੀ ਗਈ। ਇਸ ਮੌਕੇ H D F C ਵੱਲੋਂ ਬੀਮੇ ਅਧੀਨ ਦਿੱਤਾ ਜਾਣ ਵਾਲਾ ਇੱਕ ਕਰੋੜ ਦਾ ਰਹਿੰਦਾ ਚੈੱਕ ਪਰਿਵਾਰ ਨੂੰ ਸੌਂਪਿਆ ਗਿਆ। ਭਵਿੱਖ ਦੇ ਵਿੱਚ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਲਈ ਵੀ ਸਰਕਾਰ ਨੇ ਆਪਣੀ ਵਚਨਬੱਧਤਾ ਦਾ ਭਰੋਸਾ ਦਿੱਤਾ ਹੈ।
ਮੇਰੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ, ਜੋ ਸੁਲਤਾਨਪੁਰ ਲੋਧੀ ਸ਼ਹੀਦ ਹੋ ਗਏ ਸੀ। ਮਾਨ ਸਰਕਾਰ ਨੇ ਸਾਨੂੰ ਇੱਕ ਕਰੋੜ ਰੁਪਏ ਚੈੱਕ ਪਹਿਲਾਂ ਦਿੱਤਾ ਸੀ, ਇੱਕ ਕਰੋੜ ਰੁਪਈਆ ਚੈੱਕ ਹੁਣ ਦਿੱਤਾ ਆ ਅਤੇ ਮੇਰੇ ਛੋਟੇ ਬ੍ਰਦਰ ਨੂੰ ਨੌਕਰੀ ਦਿੱਤੀ ਆ। ਉਹਨਾਂ ਨੇ ਦੱਸਿਆ ਪਲੱਸ ਟੂ ਕਰਕੇ ਅਗਾਂਹ ਤਰੱਕੀ ਕਰੋ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you ਜੀ।
Bureau report, Ludhiana live. Sultanpur Lodhi ਵਿੱਚ ਸ਼ਹੀਦ Home Guard ਜਵਾਨ ਜਸਪਾਲ ਸਿੰਘ ਦੇ ਪਰਿਵਾਰ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਮੁਲਾਕਾਤ ਕੀਤੀ ਗਈ। ਇਸ ਮੌਕੇ H D F C ਵੱਲੋਂ ਬੀਮੇ ਅਧੀਨ ਦਿੱਤਾ ਜਾਣ ਵਾਲਾ ਇੱਕ ਕਰੋੜ ਦਾ ਰਹਿੰਦਾ ਚੈੱਕ ਪਰਿਵਾਰ ਨੂੰ ਸੌਂਪਿਆ ਗਿਆ। ਭਵਿੱਖ ਦੇ ਵਿੱਚ ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਲਈ ਵੀ ਸਰਕਾਰ ਨੇ ਆਪਣੀ ਵਚਨਬੱਧਤਾ ਦਾ ਭਰੋਸਾ ਦਿੱਤਾ ਹੈ।
ਮੇਰੇ ਫਾਦਰ ਸਾਹਿਬ ਸਰਦਾਰ ਜਸਪਾਲ ਸਿੰਘ, ਜੋ ਸੁਲਤਾਨਪੁਰ ਲੋਧੀ ਸ਼ਹੀਦ ਹੋ ਗਏ ਸੀ। ਮਾਨ ਸਰਕਾਰ ਨੇ ਸਾਨੂੰ ਇੱਕ ਕਰੋੜ ਰੁਪਏ ਚੈੱਕ ਪਹਿਲਾਂ ਦਿੱਤਾ ਸੀ, ਇੱਕ ਕਰੋੜ ਰੁਪਈਆ ਚੈੱਕ ਹੁਣ ਦਿੱਤਾ ਆ ਅਤੇ ਮੇਰੇ ਛੋਟੇ ਬ੍ਰਦਰ ਨੂੰ ਨੌਕਰੀ ਦਿੱਤੀ ਆ। ਉਹਨਾਂ ਨੇ ਦੱਸਿਆ ਪਲੱਸ ਟੂ ਕਰਕੇ ਅਗਾਂਹ ਤਰੱਕੀ ਕਰੋ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you ਜੀ।
Bureau report, Ludhiana live.